ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੀਤਕਾਰ ਲੱਖੀ ਬਰਾੜ ਗਾਜੀਆਣਾ। ਦੋਸਤੋ, ਤੁਹਾਨੂੰ ਪਤਾ ਹੀ ਹੈ ਵੀ ਲੋਕ ਸਭਾ ਦੀਆਂ ਚੋਣਾਂ ਆ ਗਈਆਂ। ਵੱਖ-ਵੱਖ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਐਲਾਨ ਦਿੱਤੇ ਤੇ ਇਸ ਵਾਰ ਲੁਧਿਆਣਾ ਸੀਟ ਤੋਂ ਆਪਣੇ ਬਹੁਤ ਹੀ ਪਿਆਰੇ ਵੱਡੇ ਵੀਰ ਸਰਦਾਰ ਕਮਲਜੀਤ ਸਿੰਘ ਬਰਾੜ, ਸਪੁੱਤਰ ਸਰਦਾਰ ਦਰਸ਼ਨ ਸਿੰਘ ਜੀ ਬਰਾੜ, ਸਾਬਕਾ ਮੰਤਰੀ ਵੀਰ ਕਮਲਜੀਤ ਸਿੰਘ ਬਰਾੜ ਲੁਧਿਆਣਾ ਸੀਟ ਤੋਂ ਆਜ਼ਾਦ ਚੋਣ ਲੜ ਰਹੇ ਆ। ਤਕਰੀਬਨ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਬਾਈ ਕਮਲਜੀਤ ਸਿੰਘ ਬਰਾੜ ਦੀ ਸੋਚ ਨੂੰ। ਉਹਨੇ ਹਮੇਸ਼ਾ ਪੰਜਾਬ ਦੀ, ਕੌਮ ਦੀ ਗੱਲ ਕੀਤੀ ਹੈ ਤੇ ਜਿੱਥੇ ਗੱਲ ਕੌਮ ਦੀ ਆਉਂਦੀ ਸੀ, ਪੰਥ ਦੀ ਆਉਂਦੀ ਸੀ, ਉਹ ਬੰਦੇ ਨੇ ਕਦੇ ਪਿੱਠ ਨਹੀਂ ਵਿਖਾਈ ਤੇ ਕਦੇ ਸਮਝੌਤਾ ਨਹੀਂ ਕੀਤਾ। ਕਾਂਗਰਸ ਪਾਰਟੀ ਦੇ ਵਿੱਚ ਹੁੰਦਿਆਂ, ਕਾਂਗਰਸ ਦੀ ਸਰਕਾਰ ਹੁੰਦਿਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਨਸਾਫ ਲਈ ਬਰਗਾੜੀ ਮੋਰਚਾ ਲੱਗਿਆ ਸੀ ਤੇ ਵੀਰ ਨੇ ਡਟ ਕੇ ਉੱਥੇ ਸਾਥ ਦਿੱਤਾ ਸੀ। ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਜਦੋਂ ਐਨਐਸਏ ਲੱਗੀ ਉਹਨਾਂ ਤੇ, ਤੇ ਵੀਰ ਕਮਲਜੀਤ ਸਿੰਘ ਬਰਾੜ ਨੇ ਡਟ ਕੇ ਉਹਨਾਂ ਦਾ ਸਾਥ ਦਿੱਤਾ, ਐਨਐਸਏ ਦਾ ਵਿਰੋਧ ਕੀਤਾ। ਉਸ ਚੀਜ਼ ਦਾ ਉਹਨਾਂ ਨੂੰ ਖਮਿਆਜਾ ਵੀ ਭੁਗਤਣਾ ਪਿਆ, ਨੁਕਸਾਨ ਝੱਲਣਾ ਪਿਆ ਪਾਰਟੀ ਵੱਲੋਂ, ਪਰ ਵੀਰ ਕਮਲਜੀਤ ਡੋਲਿਆ ਨਹੀਂ, ਆਪਣੇ ਦ੍ਰਿੜ ਇਰਾਦੇ ਦੇ ਉੱਤੇ ਕਾਇਮ ਰਿਹਾ ਤੇ ਅੱਜ ਵੀ ਕਾਇਮ ਹੈ। ਵੀਰ ਕਮਲਜੀਤ ਨੇ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬੀਅਤ ਦੀ ਗੱਲ, ਕੌਮ ਦੀ ਗੱਲ ਕੀਤੀ ਹੈ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਕਿਸਾਨੀ ਮੋਰਚਾ ਲੱਗਿਆ ਸੀ ਉਸ ਟਾਈਮ ਵੀ ਬਾਈ ਕਮਲਜੀਤ ਸਿੰਘ ਬਰਾੜ ਨੇ ਤਨੋਂ ਮਨੋਂ ਧਨੋਂ ਡਟ ਕੇ ਕਿਸਾਨਾਂ ਦਾ ਸਾਥ ਦਿੱਤਾ ਸੀ ਤੇ ਸਾਥ ਵੀ ਉਸ ਤਰ੍ਹਾਂ ਦਿੱਤਾ ਸੀ ਜਿਵੇਂ ਮਰਦ ਦਿੰਦੇ ਆ, ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ। ਉਹ ਕਦੇ ਵੀ ਕੇਸਰੀ ਨਿਸ਼ਾਨ ਤੋਂ ਮੁਨਕਰ ਨਹੀਂ ਹੋਇਆ, ਉਹਨੇ ਕਦੇ ਸਮਝੌਤਾ ਨਹੀਂ ਕੀਤਾ। ਗੁਰਬਾਣੀ ਦਾ ਨਿਤਨੇਮੀ, ਗੁਰੂ ਤੋਂ ਡਰ ਕੇ ਰਹਿਣ ਵਾਲਾ ਤੇ ਆਪਣੀ ਕੌਮ ਲਈ ਡਟ ਕੇ ਲੜਨ ਵਾਲਾ ਇਨਸਾਨ ਹੈ ਬਾਈ ਕਮਲਜੀਤ ਸਿੰਘ ਬਰਾੜ। ਦੋਸਤੋ, ਕਦੇ ਵੀ ਕਿਸੇ ਨੂੰ ਪਾਰਟੀ ਵੇਖ ਕੇ ਵੋਟ ਨਾ ਪਾਇਆ ਕਰੋ, ਬੰਦੇ ਦੇ ਵਿਚਾਰ ਦੇਖਿਆ ਕਰੋ, ਬੰਦੇ ਦੀ ਸੋਚ ਦੇਖਿਆ ਕਰੋ।
ਕਹਿਣ ਨੂੰ ਤਾਂ ਬਹੁਤ ਕੁਝ ਲੋਕ ਕਹਿੰਦੇ ਆ ਵੀ ਮੈਂ ਕੌਮ ਲਈ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਨੂੰ ਪੰਥ ਦਾ ਬੜਾ ਦਰਦ ਹੈ, ਪੰਥ ਖਤਰੇ 'ਚ ਪੈ ਗਿਆ। ਤੇ ਬਈ ਉਸ ਗੱਲ ਤੇ ਪਹਿਰਾ ਦੇਣਾ ਕਿਸੇ ਟਾਵੇਂ ਟਾਵੇਂ ਬੰਦੇ ਦੇ ਵੱਸ ਦੀ ਵੱਸ ਆਉਂਦਾ। ਹਰੇਕ ਬੰਦਾ ਉਸ ਤੇ ਕਦੇ ਡਟ ਕੇ ਖੜਿਆ ਨਹੀਂ। ਵੋਟਾਂ ਤੋਂ ਪਹਿਲਾਂ ਤਾਂ ਸਾਰੇ ਹੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪਰ ਜਦ ਵੋਟਾਂ ਲੈ ਕੇ ਸਾਰਿਆਂ ਦੇ ਵਿਚਾਰ ਬਦਲ ਜਾਂਦੇ ਹੁੰਦੇ ਆ। ਪਰ ਬਾਈ ਕਮਲਜੀਤ ਸਿੰਘ ਬਰਾੜ ਸ਼ੁਰੂ ਤੋਂ ਕੌਮ ਦੇ ਨਾਲ ਖੜ੍ਹਾ ਹੈ, ਪੰਥ ਦੇ ਨਾਲ ਖੜ੍ਹਾ ਹੈ, ਗੁਰੂ ਦੇ ਨਾਲ ਖੜ੍ਹਾ ਹੈ। ਤੇ ਇੱਕ ਵਾਰੀ ਆਪਾਂ ਨੂੰ ਮੌਕਾ ਦੇ ਕੇ ਦੇਖੋ, ਮੈਂ ਗਰੰਟੀ ਦਿੰਦਾ ਵੀ ਜਿਹੜੇ ਮੁੱਦੇ ਅੱਜ ਤੱਕ ਕਿਸੇ ਨੇ ਕਦੇ ਲੋਕ ਸਭਾ ਦੇ ਵਿੱਚ ਜਾ ਕੇ ਨਹੀਂ ਚੱਕੇ ਸੀ ਨਾ, ਆਪਾਂ ਸੋਚਿਆ ਵੀ ਨਹੀਂ ਜਿਹੜੇ ਮੁੱਦਿਆਂ ਤੇ, ਉਹ ਮੁੱਦਿਆਂ ਤੇ ਬਾਈ ਕਮਲਜੀਤ ਸਿੰਘ ਬਰਾੜ ਡਟ ਕੇ ਗੱਲ ਕਰਨਗੇ। ਜਿੰਨੇ ਵੀ ਲੋਕ ਸਭਾ ਹਲਕਾ ਲੁਧਿਆਣਾ ਦੇ ਵਿੱਚ ਪਿੰਡ ਪੈਂਦੇ ਆ, ਸਾਰੇ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਵੋਟ ਪਾਉਣ ਤੋਂ ਪਹਿਲਾਂ ਭਰਾਵੋ ਇੱਕ ਵਾਰੀ ਜ਼ਰੂਰ ਸੋਚਿਓ ਵੀ ਕਿਹੜਾ ਬੰਦਾ ਸਾਡੀ ਕੌਮ ਦੀ, ਸਾਡੇ ਪੰਜਾਬ ਦੀ, ਸਾਡੇ ਹੱਕਾਂ ਦੀ ਗੱਲ ਕਰਦਾ ਹੈ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਆਪਾਂ ਉਸ ਨੂੰ ਮਿਲ ਸਕਦੇ ਹੋਈਏ, ਜਿਹਦੇ ਤੱਕ ਸਾਡੀ ਪਹੁੰਚ ਹੋਵੇ, ਆਮ ਇਨਸਾਨ ਹੋਵੇ, ਕਿਉਂਕਿ ਵੱਡੇ ਲੀਡਰ ਜਾਂ ਫਿਲਮੀ ਐਕਟਰ, ਗਾਇਕ, ਉਹਨਾਂ ਤੱਕ ਪਹੁੰਚ ਕਰਨੀ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਬਾਈ ਕਮਲਜੀਤ ਸਿੰਘ ਬਰਾੜ ਨੂੰ ਜਦੋਂ ਮਰਜ਼ੀ ਮਿਲ ਲਓ, ਉਹਨਾਂ ਦੇ ਪਿਤਾ ਜੀ ਨੂੰ ਮਿਲ ਲਓ, ਦਰਸ਼ਨ ਸਿੰਘ ਜੀ ਬਰਾੜ ਨੂੰ, ਦਿਨ ਰਾਤ ਜਦੋਂ ਮਰਜ਼ੀ ਉਹਨਾਂ ਦੇ ਕੋਲ ਜਿਹੜਾ ਵੀ ਕੋਈ ਗਿਆ ਨਾ, ਉਹਨਾਂ ਨੇ ਕਦੇ ਜਵਾਬ ਨਹੀਂ ਦਿੱਤਾ, ਡਟ ਕੇ ਸਾਥ ਦਿੱਤਾ, ਹਰ ਇੱਕ ਦੇ ਕੰਮ ਆਏ ਆ, ਕਦੇ ਉਹਨਾਂ ਨੇ ਪਾਰਟੀਬਾਜ਼ੀ ਨਹੀਂ ਵੇਖੀ। ਸਾਡੇ ਨਿਹਾਲ ਸਿੰਘ ਵਾਲੇ ਤੋਂ ਐਮ ਐਲ ਏ ਨਾ ਹੋਣ ਦੇ ਬਾਵਜੂਦ ਵੀ ਉਹ ਬਾਘੇ ਪੁਰਾਣੇ ਤੋਂ ਐਮ ਐਲ ਏ ਸੀ, ਤੇ ਜਿੰਨਾ ਹਲਕੇ ਦੇ ਵਿੱਚ ਸਾਡੇ 'ਚ ਕੰਮ ਉਹਨਾਂ ਨੇ ਕਰਵਾਇਆ ਸੀ, ਉਹ ਸਾਡੇ ਹਲਕੇ ਦੇ ਕਿਸੇ ਐਮ ਐਲ ਏ ਨੇ ਵੀ ਨਹੀਂ ਕਰਾਇਆ। ਮੇਰੇ ਖੁਦ ਦੇ ਪਿੰਡ ਦੇ ਵਿੱਚ ਜਿੰਨਾ ਵਿਕਾਸ ਹੋਇਆ, ਸਾਰਾ ਦਰਸ਼ਨ ਸਿੰਘ ਜੀ ਬਰਾੜ ਉਹਨਾਂ ਦੀ ਬਦੌਲਤ ਹੋਇਆ। ਬਾਕੀ ਨਿਧੜਕ ਯੋਧੇ ਹੈ ਅੰਕਲ ਜੀ ਦਰਸ਼ਨ ਸਿੰਘ ਬਰਾੜ, ਬਾਈ ਕਮਲਜੀਤ ਸਿੰਘ ਬਰਾੜ। ਇਹਨਾਂ ਨੇ ਕਦੇ ਸਮਝੌਤਾ ਨਹੀਂ ਕੀਤਾ, ਕਦੇ ਦੋਹਰਾ ਕਿਰਦਾਰ ਨਹੀਂ ਨਿਭਾਇਆ, ਜੋ ਅੰਦਰੋਂ ਹੈ ਉਹੀ ਬਾਹਰੋਂ ਹੈ। ਤੇ ਬਾਈ ਕਮਲਜੀਤ ਸਿੰਘ ਬਰਾੜ ਦੀ ਸੋਚ ਤਾਂ ਤਕਰੀਬਨ ਤਕਰੀਬਨ ਹਰ ਇੱਕ ਬੱਚਾ ਬੱਚਾ ਜਾਣਦਾ। ਸੋਸ਼ਲ ਮੀਡੀਆ ਤੇ ਉਹਨਾਂ ਬਾਰੇ ਜਾਣਕਾਰੀ ਲੈ ਲਓ, ਤੁਹਾਨੂੰ ਪਤਾ ਲੱਗ ਜੂ ਵੀ ਉਹਨਾਂ ਦੇ ਵਿਚਾਰ ਕੀ ਹੈ। ਉਹ ਕਦੇ ਗੁਰੂ ਤੋਂ ਮੁਨਕਰ ਨਹੀਂ ਹੋਏ। ਗੁਰੂ ਸਾਹਿਬ ਦੀ ਬੇਅਦਬੀ ਦੇ ਇਨਸਾਫ ਲਈ ਬਾਈ ਕਮਲਜੀਤ ਸਿੰਘ ਬਰਾੜ ਨੇ ਡਟ ਕੇ ਪਹਿਰਾ ਦਿੱਤਾ। ਉਹਨਾਂ ਨੇ ਕਦੇ ਪਾਰਟੀ ਤੋਂ ਡਰ ਕੇ ਜਾਂ ਕਿਸੇ ਦੇ ਨਾਲ ਸਮਝੌਤਾ ਕਰਕੇ ਪਿੱਛੇ ਨਹੀਂ ਹਟੇ, ਉਹ ਡਟ ਕੇ ਬੋਲਦੇ ਰਹੇ ਆ। ਬਾਈ ਕਮਲਜੀਤ ਸਿੰਘ ਬਰਾੜ ਇੱਕੋ ਇੱਕ ਐਸੇ ਕਾਂਗਰਸ ਦੇ ਲੀਡਰ ਸੀ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਸੀ। ਜਦੋਂ ਸਾਰੀਆਂ ਪਾਰਟੀਆਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਵਿਰੋਧ ਕਰ ਰਹੀਆਂ ਸੀ ਤੇ ਉਸ ਟਾਈਮ ਬਾਈ ਕਮਲਜੀਤ ਸਿੰਘ ਬਰਾੜ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਖੜਿਆ ਸੀ ਤੇ ਜਿਸ ਦਿਨ ਐਨ ਐਸ ਏ ਲੱਗੀ ਸੀ, ਉਸ ਦਿਨ ਵੀ ਕਮਲਜੀਤ ਸਿੰਘ ਬਰਾੜ ਕਾਂਗਰਸ ਪਾਰਟੀ ਦੇ ਵਿੱਚ ਹੁੰਦਿਆਂ ਹੋਇਆਂ ਵੀ ਡਟ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦਿੱਤਾ ਸੀ, ਉਹਨਾਂ ਦੇ ਹੱਕ 'ਚ ਬੋਲੇ ਸੀ, ਅੱਜ ਵੀ ਬੋਲ ਰਹੇ ਆ। ਸਿੱਧੂ ਮੂਸੇਵਾਲੇ ਦੇ ਇਨਸਾਫ ਲਈ ਉਹਨਾਂ ਨੇ ਡਟ ਕੇ ਆਵਾਜ਼ ਬੁਲੰਦ ਕੀਤੀ। ਸੰਦੀਪ ਨੰਗਲ ਅੰਬੀਆਂ ਦੇ ਕਤਲ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਇਨਸਾਫ ਲਈ ਹਰ ਇੱਕ ਮੌਕੇ ਤੇ ਡਟ ਕੇ ਆਪਣੇ ਵਿਚਾਰ ਰੱਖੇ। ਬਾਈ ਕਮਲਜੀਤ ਸਿੰਘ ਬਰਾੜ ਕਦੇ ਵੀ ਪੰਥ ਤੋਂ ਮੁਨਕਰ ਹੋਣ ਵਾਲਾ ਇਨਸਾਨ ਨਹੀਂ। ਸੋ ਦੋਸਤੋ, ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸੋਚਿਓ ਵੀ ਕਿਹੜਾ ਬੰਦਾ ਸਾਡੀ ਕੌਮ ਦੀ, ਸਾਡੇ ਪੰਜਾਬ ਦੀ ਗੱਲ ਕਰਦਾ ਤੇ ਕਿਹਨੂੰ ਅਸੀਂ ਮਿਲ ਸਕਦੇ ਹਾਂ। ਦੋਸਤੋ, ਕਦੇ ਵੀ ਲਕੀਰ ਦੇ ਫਕੀਰ ਬਣ ਕੇ ਵੋਟ ਨਾ ਪਾਇਆ ਕਰੋ। ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸੋਚਿਆ ਕਰੋ ਕਿ ਕਿਹੜਾ ਇਨਸਾਨ ਸਾਡੇ ਹੱਕਾਂ ਦੀ, ਸਾਡੀ ਕੌਮ ਦੀ ਗੱਲ ਕਰਦਾ ਤੇ ਕਿਹੜੇ ਇਨਸਾਨ ਤੱਕ ਸਾਡੀ ਪਹੁੰਚ ਹੋ ਸਕਦੀ ਹੈ। ਕਿਉਂਕਿ ਵੋਟਾਂ ਤੋਂ ਪਹਿਲਾਂ ਤਾਂ ਸਾਰੇ ਸਾਨੂੰ ਐਂ ਲੱਗਦੇ ਹੁੰਦੇ ਆ ਵੀ ਇਹ ਤਾਂ ਸਾਡਾ ਆਪਣਾ ਹੀ ਆ, ਪਰ ਵੋਟਾਂ ਤੋਂ ਬਾਅਦ ਜਦੋਂ ਜਿੱਤ ਜਾਂਦੇ ਆ, ਉਦੋਂ ਇਹਨਾਂ ਦੇ ਪੀਏ ਵੀ ਫੋਨ ਨਹੀਂ ਚੱਕਦੇ ਹੁੰਦੇ। ਤੇ ਬਾਈ ਕਮਲਜੀਤ ਸਿੰਘ ਬਰਾੜ ਤਾਂ ਬਾਪੂ ਜੀ ਦਰਸ਼ਨ ਸਿੰਘ ਬਰਾੜ, ਇਹਨਾਂ ਨੂੰ ਜਦੋਂ ਮਰਜ਼ੀ ਮਿਲ ਸਕਦੇ ਹਾਂ ਆਪਾਂ, ਭਾਵੇਂ ਰਾਤ ਨੂੰ ਬਾਰਾਂ ਵਜੇ ਜਾਓ, ਇਹ ਤੁਹਾਡੇ ਨਾਲ ਤੁਰਨਗੇ। ਇੱਕ ਵਾਰੀ ਵੋਟ ਪਾਉਣ ਤੋਂ ਪਹਿਲਾਂ ਉਮੀਦਵਾਰੇ ਉਮੀਦਵਾਰ ਬਾਰੇ ਜਾਣਕਾਰੀ ਲੈ ਲਿਆ ਕਰੋ, ਉਹਦੇ ਵਿਚਾਰ ਦੇਖ ਲਿਆ ਕਰੋ, ਉਹਦੀ ਸੋਚ ਦੇਖ ਲਿਆ ਕਰੋ, ਨਾ ਕਿ ਇਹ ਦੇਖਿਆ ਕਰੋ ਵੀ ਇਹ ਫਲਾਨੀ ਪਾਰਟੀ ਦਾ, ਸਾਡੇ ਬਾਪੂ ਫਲਾਨੀ ਪਾਰਟੀ ਦੇ ਨਾਲ ਜੁੜੇ ਸੀ, ਆਪਾਂ ਤਾਂ ਉਹਨੂੰ ਹੀ ਵੋਟ ਪਾਉਣੀ ਆ। ਨਹੀਂ, ਪੰਜ ਸਾਲ ਪਛਤਾਉਣ ਨਾਲੋਂ ਵੋਟ ਪਾਉਣ ਤੋਂ ਪਹਿਲਾਂ ਪੰਜ ਮਿੰਟ ਸੋਚ ਲਿਆ ਕਰੋ, ਕਿਉਂਕਿ ਆਪਾਂ ਵੋਟ ਪਾ ਦਿੰਦੇ ਹਾਂ ਅਤੇ ਜਦੋਂ ਉਹ ਤੋਂ ਬਾਅਦ ਨਹੀਂ ਕੁਛ ਗੱਲ ਬਣਦੀ ਤਾਂ ਫਿਰ ਆਪਾਂ ਪਛਤਾਉਂਦੇ ਹਾਂ। ਪੰਜ ਸਾਲ ਥੋੜ੍ਹੇ ਨਹੀਂ ਹੁੰਦੇ, ਬਹੁਤ ਹੁੰਦੇ ਆ। ਪੰਜ ਸਾਲ ਪਛਤਾਉਣ ਨਾਲੋਂ ਪੰਜ ਮਿੰਟ ਸੋਚ ਲਿਆ ਕਰੋ, ਪੰਜ ਮਿੰਟ ਸੋਚ ਕੇ ਵੋਟ ਪਾਇਆ ਕਰੋ। ਬਸ ਇਹੀ ਸੋਚਿਆ ਕਰੋ ਕਿਹੜੇ ਬੰਦੇ ਦੀ ਕੀ ਸੋਚ ਹੈ, ਕੀ ਇਹ ਬੰਦੇ ਨੂੰ ਅਸੀਂ ਮਿਲ ਸਕਦੇ ਹਾਂ, ਕੀ ਇਹ ਬੰਦੇ ਤੀਕਰ ਸਾਡੀ ਪਹੁੰਚ ਹੈ, ਕੀ ਇਹਦੇ ਦਿਲ ਦੇ ਵਿੱਚ ਪੰਜਾਬ ਦੇ ਲਈ ਦਰਦ ਹੈ, ਕੀ ਇਹ ਸਾਡੀ ਕੌਮ ਦੇ ਲਈ ਬੋਲਦਾ, ਇਹਨੂੰ ਕੌਮ ਦਾ ਦਰਦ ਹੈ। ਕਿਉਂਕਿ ਵੋਟਾਂ ਵੇਲੇ ਤਾਂ ਬਾਹਲਿਆਂ ਨੂੰ ਪੰਥ ਯਾਦ ਆ ਜਾਂਦਾ, ਤੇ ਵੋਟਾਂ ਤੋਂ ਬਾਅਦ ਪੰਥ ਵੀ ਭੁੱਲ ਜਾਂਦਾ, ਗੁਰੂ ਵੀ ਭੁੱਲ ਜਾਂਦਾ। ਕਿੰਨੇ ਜਾਣੇ ਵੋਟਾਂ ਲੈ ਗਏ ਗੁਰੂ ਸਾਹਿਬ ਦੀ ਬੇਅਦਬੀ ਦੇ ਇਨਸਾਫ ਦੇ ਨਾਂ ਤੇ, ਕਦੇ ਕਿਸੇ ਨੇ ਮੁੜ ਕੇ ਬੇਅਦਬੀ ਦੀ ਇਨਸਾਫ ਦੇ ਲਈ ਆਵਾਜ਼ ਚੱਕੀ ਹੈ? ਨਹੀਂ। ਕਿਹੜਾ ਲੀਡਰ ਸੀ ਜਿਹੜਾ ਬਰਗਾੜੀ ਮੋਰਚੇ ਦੇ ਵਿੱਚ ਜਾ ਕੇ ਬੇਅਦਬੀ ਦੇ ਇਨਸਾਫ ਲਈ ਬੋਲਦਾ ਸੀ? ਇੱਕੋ ਇੱਕ ਲੀ- ਆਗੂ ਸੀ ਬਾਈ ਕਮਲਜੀਤ ਸਿੰਘ ਬਰਾੜ, ਜਿਹੜਾ ਆਪਣੀ ਸਰਕਾਰ ਹੁੰਦੇ ਹੋਏ ਵੀ ਬਰਗਾੜੀ ਮੋਰਚੇ ਦੇ ਵਿੱਚ ਜਾ ਕੇ ਹਾਜ਼ਰੀ ਭਰਦਾ ਸੀ ਤੇ ਡਟ ਕੇ ਬੋਲਦਾ ਸੀ ਕਿ ਬੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਾਈ ਕਮਲਜੀਤ ਸਿੰਘ ਬਰਾੜ ਹਮੇਸ਼ਾ ਨਿਸ਼ਾਨ ਸਾਹਿਬ ਦੇ ਥੱਲੇ ਰਹਿ ਕੇ ਚੱਲਣ ਵਾਲਾ, ਉਹਨਾਂ ਦੀ ਗੁਰੂ ਸਾਹਿਬ ਦੀ ਸੋਚ ਤੇ ਚੱਲਣ ਵਾਲਾ ਇਨਸਾਨ ਹੈ। ਇੱਕ ਵਾਰੀ ਇੱਕ ਵਾਰੀ ਦੋਸਤੋ ਬਸ ਸੋਚ ਕੇ ਵੋਟ ਪਾਇਓ, ਇੱਕ ਵਾਰੀ ਮੌਕਾ ਦਿਓ ਬਾਈ ਕਮਲਜੀਤ ਸਿੰਘ ਬਰਾੜ ਨੂੰ। ਮੈਂ ਦਾਅਵੇ ਨਾਲ ਕਹਿਣਾ ਬਈ ਉਹ ਪੰਜਾਬ ਦੇ, ਸਾਡੀ ਕੌਮ ਦੇ ਉਹ ਮੁੱਦੇ ਚੱਕੂਗਾ ਜਿਹੜੇ ਕਦੇ ਕਿਸੇ ਨੇ ਨਹੀਂ ਚੱਕੇ, ਕਿਉਂਕਿ ਬਾਈ ਜੋ ਅੰਦਰੋਂ ਹੈ ਨਾ, ਉਹੀ ਬਾਹਰੋਂ ਹੈ। ਉਹ ਬੰਦਾ ਸਾਫ਼ ਦਿਲ ਇਨਸਾਨ ਹੈ, ਮੂੰਹ ਤੇ ਗੱਲ ਕਹਿਣ ਵਾਲਾ ਹੈ। ਤੇ ਸ- ਇੱਕ ਵਾਰੀ ਸਾਡਾ ਵੀ ਫਰਜ਼ ਬਣਦਾ ਜਿਹੜਾ ਬੰਦਾ ਸਾਡੀ ਕੌਮ ਦੀ, ਸਾਡੇ ਪੰਜਾਬ ਦੀ ਗੱਲ ਕਰਦਾ, ਤੇ ਸਾਡਾ ਵੀ ਫਰਜ਼ ਬਣਦਾ ਇੱਕ ਵਾਰੀ ਉਹਦੇ ਨਾਲ ਖੜੀਏ। ਪੰਜ ਸਾਲ ਪਛਤਾਉਣ ਨਾਲੋਂ ਪੰਜ ਮਿੰਟ ਸੋਚ ਲਿਆ ਕਰੋ। ਵੋਟ ਪਾਉਣ ਤੋਂ ਪਹਿਲਾਂ ਪੰਜ ਮਿੰਟ ਸੋਚ ਲਿਆ ਕਰੋ ਵੀ ਇਹ ਬੰਦੇ ਦੇ ਵਿਚਾਰ ਕੀ ਹੈ, ਇਹਦੀ ਸੋਚ ਕੀ ਹੈ, ਜਿਹਨੂੰ ਅਸੀਂ ਵੋਟ ਪਾਉਣ ਲੱਗੇ ਹਾਂ। ਪੰਜ ਸਾਲ ਥੋੜ੍ਹੇ ਨਹੀਂ ਹੁੰਦੇ। ਪੰਜ ਸਾਲ ਪਛਤਾਉਣ ਨਾਲੋਂ ਪੰਜ ਮਿੰਟ ਸੋਚ ਲਿਆ ਕਰੋ। ਹਮੇਸ਼ਾ ਉਸ ਬੰਦੇ ਨੂੰ ਵੋਟ ਪਾਇਆ ਕਰੋ ਜਿਹਦੇ ਤਾਈਂ ਸਾਡੀ ਪਹੁੰਚ ਹੋ ਸਕਦੀ ਹੋਵੇ, ਠੀਕ ਹੈ, ਜਿਹੜਾ ਬੰਦਾ ਸਾਡੀ ਗੱਲ ਕਰਦਾ ਹੋਵੇ, ਜਿਹਨੂੰ ਸਾਡੀ ਕੌਮ ਦਾ ਦਰਦ ਹੋਵੇ, ਜਿਹਨੂੰ ਸਾਡੇ ਪੰਜਾਬ ਦਾ ਦਰਦ ਹੋਵੇ, ਜਿਹਨੂੰ ਸਾਡੀ ਮਾਂ ਬੋਲੀ ਦੀ ਫਿਕਰ ਹੋਵੇ। ਤੇ ਬਾਈ ਕਮਲਜੀਤ ਸਿੰਘ ਬਰਾੜ ਇਹਨਾਂ ਸਾਰਿਆਂ ਤੇ ਪਹਿਰਾ ਦੇਣ ਵਾਲਾ ਇਨਸਾਨ ਹੈ। ਦੋਸਤੋ, ਇੱਕ ਵਾਰੀ ਜ਼ਰੂਰ ਬਾਈ ਨੂੰ ਮੌਕਾ ਦਿਓ। ਮੈਂ ਦਾਅਵਾ ਕਾਂ ਦਾਅਵੇ ਨਾਲ ਕਹਿਣਾ, ਬਾਈ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੂਗਾ, ਕਦੇ ਵੀ ਆਪਣੇ ਲੋਕਾਂ ਨੂੰ ਪਿੱਠ ਨਹੀਂ ਵਿਖਾਊਗਾ। ਇੰਨੀਆਂ ਬੇਨਤੀਆਂ ਕਰਨੀਆਂ ਸੀ ਦੋਸਤੋ। ਆਉਣ ਵਾਲੀ ਇੱਕ ਤਰੀਕ ਤੋਂ ਬਾਈ ਕਮਲਜੀਤ ਸਿੰਘ ਬਰਾੜ ਜੋ ਲੁਧਿਆਣੇ ਤੋਂ ਚੋਣ ਲੜ ਰਹੇ ਆ, ਇੱਕ ਵਾਰੀ ਜ਼ਰੂਰ ਉਹਨਾਂ ਦਾ ਸਾਥ ਦਿਓ। ਬਾਪੂ ਦਰਸ਼ਨ ਸਿੰਘ ਜੀ ਬਰਾੜ ਬਹੁਤ ਵੱਡਾ ਨਾਂ ਹੈ ਸਿਆਸਤ ਦੇ ਵਿੱਚ ਤੇ ਬੇਦਾਗ ਹੈ। ਕਦੇ ਉਹਨਾਂ ਨੇ ਕਿਸੇ ਦੇ ਨਾਲ ਮਾੜਾ ਨਹੀਂ ਕੀਤਾ, ਕਿਸੇ ਨਾਲ ਧੱਕਾ ਨਹੀਂ ਕੀਤਾ। ਜੋ ਗੱਲ ਕਹੀ ਹੈ ਡਟ ਕੇ ਕਹੀ ਹੈ, ਜੋ ਕਿਹਾ ਉਹ ਕੀਤਾ। ਤੇ ਬਾਈ ਕਮਲਜੀਤ ਸਿੰਘ ਦੀ ਕਮਲਜੀਤ ਸਿੰਘ ਬਰਾੜ ਦੀ ਸੋਚ ਨੂੰ ਤਾਂ ਪੰਜਾਬ ਦਾ ਬੱਚਾ ਬੱਚਾ ਜਾਣਦਾ। ਸਲੂਟ ਹੈ ਬਾਈ ਦੀ ਸੋਚ ਨੂੰ। ਤੇ ਦੋਸਤੋ, ਇੱਕ ਵਾਰੀ ਬਾਈ ਦੀ ਮਿਹਨਤ ਦਾ ਮੁੱਲ ਮੋੜ ਦਿਓ।
ਇੰਨੀਆਂ ਬੇਨਤੀਆਂ ਕਰਦਾ ਵਾ ਤੁਹਾਤੋਂ ਇਜਾਜ਼ਤ ਮੰਗਦਾ। ਜੇ ਕੋਈ ਕਿਸੇ ਨੂੰ ਬੁਰਾ ਲੱਗਿਆ ਹੋਵੇ, ਕਿਸੇ ਦੇ ਖਿਲਾਫ ਕੁਛ ਕੋਈ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦਾ। ਪਰ ਦੋਸਤੋ, ਇੱਕ ਵਾਰ ਬਾਈ ਕਮਲਜੀਤ ਸਿੰਘ ਬਰਾੜ ਸਪੁੱਤਰ ਸਰਦਾਰ ਦਰਸ਼ਨ ਸਿੰਘ ਜੀ ਬਰਾੜ, ਸਾਬਕਾ ਮੰਤਰੀ ਖੋਟੇ, ਉਹਨਾਂ ਦਾ ਸਾਥ ਦਿਓ। ਬਹੁਤ ਬਹੁਤ ਧੰਨਵਾਦ।